ਹਾਂਜੀ, ਕਿਵੇਂ ਲੱਗੀ ਹੈ ਜੀ?
ਕਿ ਕਹਿੰਦਾ ਜਿੱਥੇ ਵੱਡਿਆਂ ਦਾ ਨਹੀਂ ਸਤਿਕਾਰ ਹੁੰਦਾ, ਉੱਥੇ ਛੋਟਿਆਂ ਨੂੰ ਮਿਲਣਾ ਪਿਆਰ ਕਾਹਦਾ। ਅਤੇ ਇਹ ਜਿੱਦਾਂ ਵੱਡਿਆਂ ਦੇ ਸਤਿਕਾਰ ਦੀ ਗੱਲ ਜਿਹੜੀ ਇਹਨਾਂ ਨੇ ਕੀਤੀ ਹੈ, ਬਹੁਤ ਵਧੀਆ। ਪਹਿਲਾਂ ਤਾਂ ਵਧਾਈ ਆ ਜਿਹੜਾ ਇਹ ਸਾਂਝੇ ਘਰ ਬਿਰਧ ਆਸ਼ਰਮ ਵਾਲੀ ਫਿਲਮ HappySill ਉਹਨਾਂ ਨੇ ਬਣਾਈ ਆ। ਮੈਂ ਇੱਕ ਬਹੁਤ ਚਿਰ ਪਹਿਲਾਂ ਸਟੋਰੀ ਸੁਣੀ ਸੀ ਕਿ ਇੱਕ ਬੱਚਾ ਆਪਣੇ ਮਾਂ ਪਿਓ ਨੂੰ ਨਦੀ ਦੇ ਕਿਨਾਰੇ ਰੋੜ੍ਹ ਆਉਂਦਾ ਅਤੇ ਉਹਦਾ ਜਿਹੜਾ ਬੱਚਾ ਹੁੰਦਾ ਉਹਨੂੰ ਕਾਫੀ ਸਾਲਾਂ ਬਾਅਦ ਜਦੋਂ ਪੁੱਛਦਾ, ਜਦੋਂ ਕਹਾਣੀ ਸੁਣਦਾ ਤਾਂ ਕਹਿੰਦਾ ਵੀ ਵੀ ਮੈਂ ਜਿਹੜਾ ਤੁਹਾਨੂੰ ਤੁਸੀਂ ਉਹ ਨਾਲ ਜਾਂਦਾ ਜਦੋਂ ਬੱ ਉਹ ਰੋੜਨ ਜਾਂਦਾ, ਬੱਚਾ ਵੀ ਨਾਲ ਹੁੰਦਾ। ਬਾਪੂ ਜੀ ਕਹਿੰਦਾ ਤੁਸੀਂ ਬਾਪੂ ਨੂੰ ਇੱਥੇ ਰੋੜ੍ਹਿਆ, ਮੈਂ ਫਿਰ ਥੋੜ੍ਹਾ ਅੱਗੇ ਕਰਕੇ ਤੁਹਾਨੂੰ ਰੋੜੂੰਗਾ। ਉਹੋ ਜਿਹਾ ਮੈਸੇਜ ਜਿੱਦਾਂ ਹੁਣ ਅੱਜ ਕੱਲ੍ਹ ਦੇ ਜਿਹੜੇ ਸਮੇਂ ਦੇ ਹਿਸਾਬ ਨਾਲ ਇਹ ਮੈਸੇਜ ਆ ਵੀ ਇਹ ਦੇਖੋ ਕਿੰਨਾ ਵਧੀਆ, ਕਿੱਡਾ ਵੱਡਾ ਮੈਸੇਜ ਜਿਹੜਾ ਦਿੱਤਾ ਹੈ ਬਿਰਧ ਆਸ਼ਰਮ ਦਾ। ਅਤੇ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਅਤੇ ਅੱਗੇ ਜਿਹੜਾ ਮੈਸੇਜ ਅੱਗੇ ਪਹੁੰਚਾਉਣਾ, ਕਿਉਂਕਿ ਇਹੋ ਜਿਹੇ ਵੀ ਲੋਕ ਹੁੰਦੇ ਜਿਹੜੇ ਬਹੁਤ ਸੇਵਾ ਵੀ ਕਰਦੇ ਆਪਣੇ ਮਾਂ ਬਾਪ ਦੀ, ਅਤੇ ਪਰ ਕੁਝ ਜਿਹੜੇ ਆ ਥੋੜ੍ਹੇ ਜਿਹੇ ਇਨਸਾਨ ਜਿਹੜੇ ਇਹ ਚੀਜ਼ਾਂ ਦੇ ਵਿੱਚ ਆ ਅਤੇ ਉਹਨਾਂ ਨੂੰ ਜਿਹੜਾ ਮੈਸੇਜ ਆਊਗਾ ਅਤੇ ਆਪਾਂ ਸੋਚਦੇ ਹਾਂ ਵੀ ਜਿਹੜੇ ਆਉਣ ਵਾਲੇ ਜਿਹੜੇ ਸੋਚਣਗੇ, ਉਹ ਇਸ ਫਿਲਮ ਨੂੰ ਦੇਖਣਗੇ, ਉਹਨਾਂ ਤੱਕ ਮੈਸੇਜ ਆਊਗਾ, ਉਹ ਆਪਣਾ ਮਨ ਜਿਹੜਾ ਮਾਪਿਆਂ ਦੇ ਪ੍ਰਤੀ ਹੋਰ ਪਿਆਰ ਬਣਾਉਣਗੇ। ਸੋ ਧੰਨਵਾਦ ਅਤੇ ਮੁਬਾਰਕ ਬਹੁਤ ਬਹੁਤ ਸਾਡੇ ਹੈਪੀ ਭਾਜੀ ਨੂੰ, ਬਹੁਤ ਬਹੁਤ ਮੁਬਾਰਕ।
Thank you, thank you.
Thank you.